ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਦੇ ਵਿੱਚ, Desi kitchen ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਪਣੇ ਵਾਲ ਜਿਹੜੇ ਝੜਦੇ ਆ, ਉਹਦੇ ਲਈ ਤੇਲ ਬਣਾਉਣ ਲੱਗੇ ਹਾਂ ਘਰ ਦੇ ਵਿੱਚ। ਘਰ ਵਾਲੀਆਂ ਚੀਜ਼ਾਂ ਤੋਂ ਹੀ ਆਪਾਂ ਤੇਲ ਬਣਾਵਾਂਗੇ। ਆਪਾਂ ਪਹਿਲਾਂ ਵੀ ਬਣਾਇਆ ਸੀ, ਇਹਦੇ ਨਾਲ ਕਾਫੀ ਹੱਦ ਤੇ ਤੱਕਰ ਵਾਲ ਝੜਨੇ ਬੰਦ ਹੋ ਜਾਂਦੇ ਆ। ਜੇ ਆਪਾਂ ਲਗਾਤਾਰ ਲਾਉਂਦੇ ਰਵਾਂਗੇ ਤਾਂ ਆਪਣੇ ਬਿਲਕੁਲ ਹੀ ਹੇਅਰ ਫਾਲ ਖਤਮ ਹੋ ਜਾਊਗਾ, ਵਾਲ ਵੀ ਮਜ਼ਬੂਤ ਹੋ ਜਾਣਗੇ ਤੇ ਵਧਣੇ ਵੀ ਸ਼ੁਰੂ ਹੋ ਜਾਣਗੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਬਣਾਉਣਾ। ਹੁਣ ਜੀ ਆਪਾਂ ਮਤਲਬ ਕਿ ਤੇਲ ਬਣਾਉਣਾ ਸ਼ੁਰੂ ਕਰਦੇ ਹਾਂ, ਜਿਹਦੇ ਲਈ ਆਪਾਂ ਕੀ ਲਿਆ ਵਾ, ਇਹ ਮੇਥੀ ਲਈ ਆ, ਠੀਕ ਆ। ਆਹ ਕਲੌਂਜੀ ਲਿਆ ਦੋ ਚਮਚੇ, ਮਤਲਬ ਡੇਢ ਕੁ ਚਮਚਾ ਆਪਾਂ ਮੇਥੀ ਦਾ ਲਿਆ, ਡੇਢ ਕੁ ਚਮਚਾ ਹੀ ਆਪਾਂ ਕਲੌਂਜੀ ਦਾ ਲਿਆ ਵਾ। ਪਿਆਜ਼ ਲਿਆ ਵਾ, ਪਿਆਜ਼ ਛਿੱਲ ਕੇ ਕੱਟ ਲਿਆ, ਇੱਕ ਪਿਆਜ਼ ਲਿਆ ਵਾ। ਇਹ ਆਪਣੇ ਕੋਲ ਕੜੀ ਪੱਤਾ ਵਾ, ਇਹ ਗੁੜਹਲ ਆਪਣੇ ਘਰੇ ਲੱਗਿਆ ਹੋਇਆ ਸੀਗਾ, ਇਹ ਗੁੜਹਲ ਦੇ ਪੱਤੇ ਆ ਜਿਹੜੇ ਲਏ ਆ। ਇਹ ਇੱਕ ਜੜੀ ਬੂਟੀ ਆ ਜਿਹੜੀ ਖੇਤਾਂ ਦੇ ਵਿੱਚੋਂ ਮਿਲਦੀ ਆ, ਮਤਲਬ ਮੈਨੂੰ ਇਹਦਾ ਨਾਂ ਨਹੀਂ ਪਤਾ ਗਾ। ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ, ਪਾਊਡਰ ਬਣਾ ਲਿਆ। ਇਹ ਆਪਣਾ ਆਂਵਲਾ ਵਾ, ਆਂਵਲੇ ਨੂੰ ਆਪਾਂ ਛਿੱਲ ਲਿਆ ਵਾ, ਮਤਲਬ ਕਿ ਛਿੱਲੜ ਲਾ ਲਏ, ਗਿੜਕਾ ਕੱਢ ਲਿਆ ਵਾ, ਠੀਕ ਹੈ। ਇਹ ਸਾਰੇ ਮਤਲਬ ਆਂਵਲਾ ਵੀ ਆਪਣੇ ਵਾਲਾਂ ਨੂੰ ਮਜ਼ਬੂਤ ਕਰਦਾ ਵਾ, ਡੈਂਡਰਫ ਤੋਂ ਮਤਲਬ ਪੰਜਾਹ ਪਰਸੈਂਟ ਤਾਂ ਆਪਣੇ ਅਸਰ ਸ਼ੁਰੂ ਹੋ ਜਾਣਾ ਵਾ, ਮਤਲਬ ਜੇ ਆਪਾਂ ਲਗਾਤਾਰ ਲਗਾਵਾਂਗੇ ਤਾਂ ਮਤਲਬ ਬਹੁਤ ਵਧੀਆ ਤੇਲ ਬਣ ਕੇ ਤਿਆਰ ਹੁੰਦਾ ਵਾ। ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ ਤੇ ਨਾਰੀਅਲ ਦਾ ਤੇਲ ਵੀ ਪਾ ਸਕਦੇ ਹਾਂ। ਨਾਰੀਅਲ ਦਾ ਆਪਾਂ ਤਾਂ ਨਹੀਂ ਪਾਉਣਾ ਗਾ ਕਿਉਂਕਿ ਸਰਦੀਆਂ ਕਰਕੇ, ਸਰਦੀਆਂ ਦੇ ਵਿੱਚ ਨਾਰੀਅਲ ਦਾ ਤੇਲ ਜੰਮ ਜਾਂਦਾ, ਇਸ ਲਈ ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਹੁਣ ਆਪਾਂ ਕੀ ਕੀਤਾ ਵਾ, ਇਹ ਆਪਣੀ ਲੋਹੇ ਦੀ ਕੜਾਹੀ ਆ, ਮਤਲਬ ਲੋਹੇ ਲੋਹੇ ਦੀ ਕੜਾਹੀ ਦੇ ਵਿੱਚ ਆਪਾਂ ਤਾਂ ਬਣਾਉਣ ਲੱਗੇ ਹਾਂ ਕਿਉਂਕਿ ਲੋਹੇ ਦਾ ਵੀ ਬੈਨੀਫਿਟ ਇਹਦੇ ਵਿੱਚ ਆ ਜਾਵੇ ਤੇਲ ਦੇ ਵਿੱਚ, ਵਾਲਾਂ ਲਈ ਮਤਲਬ ਵਧੀਆ ਰਹਿੰਦਾ ਵਾ। ਲੋਹੇ ਦੀ ਕੜਾਹੀ 'ਚ ਤਾਂ ਬਣਾਉਣ ਲੱਗੇ ਹਾਂ, ਜੇ ਲੋਹੇ ਦੀ ਕੜਾਹੀ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਮਰਜ਼ੀ 'ਚ ਬਣਾ ਸਕਦੇ ਹੋ। ਆਪਾਂ ਕੀ ਕੀਤਾ, ਇਹਦੇ ਵਿੱਚ ਸਰ੍ਹੋਂ ਦਾ ਤੇਲ ਅੱਧਾ ਲੀਟਰ ਸਰ੍ਹੋਂ ਦਾ ਤੇਲ ਪਾ ਲਿਆ ਵਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮੇਥੀ ਪਾ ਦਾਂਗੇ। ਨਾਲ ਹੀ ਮੇਥੀ ਕਲੌਂਜੀ ਦੋਨੇ ਚੀਜ਼ਾਂ ਪਾ ਦੇਣੀਆਂ ਤੇ ਥੋੜਾ ਜਿਹਾ ਗੈਸ ਸਿਮ ਕਰਕੇ ਬਣਾਉਣਾ, ਇਹ ਹੌਲੀ ਹੌਲੀ ਬਣ ਜਾਊਗਾ। ਨਾਲ ਹੀ ਆਪਾਂ ਪਿਆਜ਼ ਪਾ ਦਿੱਤਾ, ਗੈਸ ਨੂੰ ਬਿਲਕੁਲ ਸਿਮ ਕਰ ਦਿੱਤਾ। ਨਾਲ ਹੀ ਆਪਾਂ ਆਂਵਲੇ ਪਾ ਲਏ, ਗੁੜਹਲ ਦੇ ਵੀ ਪੱਤੇ ਪਾ ਦਿੱਤੇ, ਜਿਹੜੀ ਆ ਜੜੀ ਬੂਟੀ ਸੀ ਇਹ ਵੀ ਪਾ ਦੇਣੀ ਆ। ਨਾਲ ਹੀ ਆਪਾਂ ਕੜੀ ਪੱਤਾ ਪਾ ਦਿੱਤਾ। ਸਾਰਾ ਸਾਰਾ ਸਮਾਨ ਆਪਾਂ ਵਿੱਚ ਪਾ ਲਿਆ ਤੇ ਸਿਮ ਤੇ ਕਰਕੇ ਆਪਾਂ ਬਣਾਵਾਂਗੇ। ਹੁਣ ਆਪਾਂ ਹਿਲਾ ਦਾਂਗੇ।
ਇਹ ਕਰਕੇ ਸਿਮ ਤੇ ਹੌਲੀ ਹੌਲੀ ਬਣੀ ਜਾਊਗਾ, ਜਦ ਤੱਕ ਇਹ ਚੰਗੀ ਤਰ੍ਹਾਂ ਵਿੱਚ ਸੜ ਕੇ ਚੰਗੀ ਤਰ੍ਹਾਂ ਇਹਦਾ ਰਸ ਨਹੀਂ ਚਲਾ ਜਾਂਦਾ। ਉਸ ਤੋਂ ਬਾਅਦ ਆਪਾਂ ਇਹਨੂੰ ਉਤਾਰਨਾ। ਹੁਣ ਆਪਾਂ ਸਿਮ ਤੇ ਕਰ ਲਿਆ। ਨਾਲੇ ਕੀ ਮਤਲਬ ਇਹ ਜਿਹੜਾ ਆਇਰਨ ਹੈ, ਇਹਦਾ ਵੀ ਬੈਨੀਫਿਟ ਆਪਾਂ ਨੂੰ ਮਿਲੂਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਕੇ ਵੀ ਪਾ ਸਕਦੇ ਸੀ, ਪਰ ਆਪਾਂ ਇਸ ਤਰ੍ਹਾਂ ਹੀ ਸਾਬਤ ਪਾਈਆਂ ਤੇ ਆਪਾਂ ਥੋੜ੍ਹੀ ਜਿਹੀ ਸਿਮ ਤੇ ਕਰਕੇ ਹੌਲੀ ਹੌਲੀ ਕਰਕੇ ਆਪਾਂ ਤੇਲ ਨੂੰ ਬਣਾਉਣਾ, ਪਕਾਉਣਾ, ਤਾਂ ਕਿ ਇਹਨਾਂ ਸਾਰੀਆਂ ਜੜੀ ਬੂਟੀਆਂ ਜੋ ਵੀ ਆਪਾਂ ਇਹਦੇ ਵਿੱਚ ਰੈਮਡੀਜ਼ ਪਾਈਆਂ, ਸਾਰਿਆਂ ਦਾ ਅਸਰ ਹੋ ਜਾਵੇ। ਸਰ੍ਹੋਂ ਦੇ ਤੇਲ 'ਚ ਬਣਾਉਣ ਲੱਗੇ ਹਾਂ। ਜੇ ਤੁਹਾਡੇ ਕੋਲ ਖੋਪੇ ਦਾ ਤੇਲ ਆ ਜਾਂ ਤੁਸੀਂ ਖੋਪੇ ਦੇ ਤੇਲ ਦੇ ਵਿੱਚ, ਨਾਰੀਅਲ ਦੇ ਤੇਲ ਦੇ ਵਿੱਚ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਆ। ਸਰਦੀਆਂ ਕਰਕੇ ਨਹੀਂ ਤਾਂ ਤੁਸੀਂ ਦੋਨੇ ਚੀਜ਼ਾਂ ਹਾਫ ਹਾਫ ਕਰਕੇ ਵੀ ਪਾ ਸਕਦੇ ਹੋ, ਮਤਲਬ ਕਿ ਅੱਧਾ ਸਰ੍ਹੋਂ ਦਾ ਤੇਲ, ਅੱਧਾ ਇਹਦੇ ਵਿੱਚ ਨਾਰੀਅਲ ਦਾ ਤੇਲ, ਦੋਨੇ ਚੀਜ਼ਾਂ ਪਾ ਸਕਦੇ ਹੋ, ਕਿਉਂਕਿ ਇਕੱਲਾ ਨਾਰੀਅਲ ਦਾ ਤੇਲ ਸਰਦੀਆਂ ਦੇ ਵਿੱਚ ਜੰਮ ਜਾਂਦਾ, ਤਾਂ ਕਰਕੇ ਦਿੱਕਤ ਆਉਂਦੀ ਹੈ। ਹੋਰ ਤਾਂ ਕੋਈ ਪ੍ਰੋਬਲਮ ਨਹੀਂ ਗੀ। ਬਸ ਇਹ ਸਿਮ ਤੇ ਕਰਕੇ ਆਪਾਂ ਪਕਾਉਂਦੇ ਰਹਿਣਾ। ਇਹ ਜਮਾਂ ਅੰਦਰ ਰਚ ਜਾਣੀ ਆ, ਉਸ ਤੋਂ ਬਾਅਦ ਆਪਾਂ ਇਹਨੂੰ ਛਾਨਾਂਗੇ ਠੰਡਾ ਕਰਕੇ। ਬਸ ਤੇਲ ਆਪਣਾ ਬਣ ਗਿਆ। ਇਹ ਚੰਗੀ ਤਰ੍ਹਾਂ ਮਤਲਬ ਜਲ ਚੁੱਕੇ ਆ ਕਿ ਇਹਨਾਂ ਦਾ ਰਸ ਇਹਦੇ ਵਿੱਚ ਚਲਾ ਗਿਆ। ਹੁਣ ਆਪਾਂ ਗੈਸ ਨੂੰ ਕਰਾਂਗੇ ਬੰਦ ਤੇ ਠੰਡਾ ਹੋਣ ਤੋਂ ਬਾਅਦ ਤੇਲ ਨੂੰ ਛਾਣ ਲਾਂਗੇ। ਨਾਲੇ ਇਹਦੇ ਵਿੱਚ ਮਤਲਬ ਜੋ ਲੋ ਇਹਦੀ ਕੜਾਈ, ਇਹਦੇ ਵਿੱਚ ਥੋੜ੍ਹਾ ਕੁ ਚਿਰ ਪਿਆ ਰਹੂਗਾ ਤੇ ਇਹਦਾ ਅਸਰ ਵੀ ਰਹਿ ਜਾਊਗਾ ਵਿੱਚ। ਇਸ ਤਰ੍ਹਾਂ ਕਰਕੇ ਭਾਂਡਾ ਰੱਖ ਲਿਆ, ਇਹਦੇ ਉੱਪਰ ਆਪਾਂ ਮਲਮਲ ਦਾ ਕੱਪੜਾ ਰੱਖ ਲਿਆ, ਇਹਦੇ ਵਿੱਚ ਛਾਨਾਂਗੇ ਹੁਣ ਆਪਾਂ ਤੇਲ ਨੂੰ। ਇਸ ਤਰ੍ਹਾਂ ਕਰਕੇ ਸਾਰਾ ਪਾ ਲਾਂਗੇ। ਇਸ ਤਰ੍ਹਾਂ ਕਰਕੇ ਬਸ ਸਾਰਾ ਕੱਢ ਲਿਆ ਵਾ। ਇਸ ਤਰ੍ਹਾਂ ਨਿਚੋੜ ਲਾਂਗੇ।
ਇਸ ਤਰ੍ਹਾਂ ਕਰਕੇ ਆਪਣਾ ਤੇਲ ਬਣ ਕੇ ਤਿਆਰ ਹੋ ਗਿਆ ਵਾ। ਇਹਨੂੰ ਆਪਾਂ ਹੁਣ ਠੰਡਾ ਹੋ ਗਿਆ ਵਾ, ਇਹਨੂੰ ਇੱਕ ਆਪਾਂ ਭਾਂਡੇ ਦੇ ਵਿੱਚ ਕੱਢ ਦਾਂਗੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਸੇਵ ਕਰਕੇ ਰੱਖ ਲਿਆ। ਬਸ ਇਹਦੇ ਵਿੱਚ ਕੱਢੋ, ਲਾਓ ਇਹਨੂੰ। ਮਤਲਬ ਜਿਵੇਂ ਕਿ ਕੱਲ੍ਹ ਨੂੰ ਸੈਲਫ ਹੇਅਰ ਵਾਸ਼ ਕਰਨਾ ਆਪਾਂ, ਹੈ ਨਾ, ਰਾਤ ਨੂੰ ਆਪਾਂ ਲਾ ਕੇ ਪੈ ਜਾਈਏ ਅਤੇ ਕੱਲ੍ਹ ਨੂੰ ਧੋ ਲਾਂਗੇ। ਜਿਹੜੇ ਮਤਲਬ ਲਾ ਕੇ ਰੱਖ ਸਕਦੇ ਹੋ, ਉਹ ਲਾ ਕੇ ਵੀ ਰੱਖ ਸਕਦੇ ਆ, ਪਰ ਜੇ ਤੁਸੀਂ ਕਹੋਗੇ ਕਿ ਅੱਜ ਲਾਇਆ ਅਤੇ ਕੱਲ੍ਹ ਨੂੰ ਮੇਰੇ ਵਾਲ ਝੜਨੇ ਬੰਦ ਹੋ ਜਾਣ, ਇਸ ਤਰ੍ਹਾਂ ਨਹੀਂ ਹੁੰਦਾ ਗਾ। ਇਸ ਤਰ੍ਹਾਂ ਦਾ ਭਾਵੇਂ ਕਿਹੜੇ ਵੀ ਮੈਡੀਕਲ ਤੋਂ ਵੀ ਜਾ ਕੇ ਜਾਂ ਬਾਹਰੋਂ ਬਾਜ਼ਾਰੋਂ ਵੀ ਡਾਕਟਰ ਤੋਂ ਵੀ ਦਵਾਈ ਲੈ ਲਓ, ਇੰਨੀ ਜਲਦੀ ਹੇਅਰ ਫੋਲ ਨਹੀਂ ਹਟਦਾ ਹੁੰਦਾ ਗਾ। ਹੌਲੀ ਹੌਲੀ ਹਟਦਾ ਹੁੰਦਾ, ਹੌਲੀ ਹੌਲੀ ਵਾਲ ਮਜ਼ਬੂਤ ਹੋਣਗੇ। ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਵਾ, ਜੜ੍ਹਾਂ ਮਜ਼ਬੂਤ ਹੋਣਗੀਆਂ ਅਤੇ ਆਪਣੇ ਵਾਲ ਝੜਨੇ ਬੰਦ ਹੋ ਜਾਣਗੇ। ਇਸ ਤਰ੍ਹਾਂ ਕਰਕੇ ਆਪਣਾ ਤੇਲ ਬਣ ਕੇ ਬਿਲਕੁਲ ਰੈਡੀ ਹੋ ਗਿਆ। ਇਹਨੂੰ ਤੁਸੀਂ ਵੀ ਘਰ ਦੇ ਵਿੱਚ ਬਣਾ ਸਕਦੇ ਹੋ। ਬਸ ਤੇਲ ਦਾ ਤੁਸੀਂ ਦੇਖਣਾ ਕਿ ਤੁਸੀਂ ਖੋਪੇ ਦੇ ਤੇਲ 'ਚ ਬਣਾਉਣਾ, ਯਾਨੀ ਕਿ ਨਾਰੀਅਲ ਦੇ ਤੇਲ 'ਚ, ਕਿ ਸਰ੍ਹੋਂ ਦੇ ਤੇਲ ਦੇ ਵਿੱਚ, ਇਹ ਤੁਹਾਡੀ ਇੱਛਾ ਵਾ। ਸਰਦੀਆਂ 'ਚ ਜੰਮ ਜਾਂਦਾ ਕਰਕੇ ਆਪਾਂ ਨਹੀਂ ਲਿਆ ਗਾ, ਨਹੀਂ ਤਾਂ ਇਹਦੇ ਵਿੱਚ ਅੱਧਾ ਆਪਾਂ ਨਾਰੀਅਲ ਦਾ ਤੇਲ ਵੀ ਪਾ ਸਕਦੇ ਸੀ। ਤੇ ਇਹਨੂੰ ਬਣਾ ਕੇ ਰੱਖ ਸਕਦੇ ਆ, ਆਪਦੇ ਵਾਲਾਂ ਤੇ ਲਾਓ, ਮਤਲਬ ਲਗਾਤਾਰ ਹਫਤੇ ਦਰ ਹਫਤੇ, ਹਫਤੇ 'ਚ ਦੋ ਵਾਰ ਲਾਓ ਤੇ ਹੌਲੀ ਹੌਲੀ ਫਰਕ ਪਊਗਾ। ਜੇ ਤੁਸੀਂ ਕਹੋਗੇ ਕਿ ਅੱਜ ਹੀ ਲਾ ਕੇ ਤੇ ਅੱਜ ਹੀ ਫਰਕ ਪੈ ਜੂ, ਇੰਨੀ ਜਲਦੀ ਤਾਂ ਕਿਸੇ ਵੀ ਚੀਜ਼ ਨਾਲ ਨਹੀਂ ਪੈਂਦਾ ਹੁੰਦਾ ਗਾ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।